ਪਹੁੰਚ ਗਈਆਂ ਤਾਂ ਫਿਰ ਪਾਰਟੀ ਮਾਰਨ ਦੀ ਕੋਸ਼ਿਸ਼ ਕਰਦਾ ਸੀ, ਪਰ ਸਾਡੇ ਜਿਹੜੇ ਨੇਤਾ ਨੇ ਉਹਨਾਂ ਨੇ ਵੱਜਣ। ਔਰ ਇਹਨਾਂ ਦੀ ਆਪ ਜੇ ਸ਼ਖਸੀਅਤ ਦੇਖੀ ਜਾਵੇ, ਇਹ ਗੜ੍ਹਸ਼ੰਕਰ ਪਿੰਡ ਤੋਂ ਨੇ, ਲੋਕ ਇਹਨਾਂ ਬਾਰੇ ਜਾਣਦੇ ਨੇ। ਫਗਵਾੜੇ ਦੇ ਵਿੱਚ ਜਾ ਕੇ ਤੁਸੀਂ ਦੇਖ ਲਓ, ਜਿਹੜਾ ਗਾਂਧੀ ਹਸਪਤਾਲ ਆ ਉਹਦੇ ਮੂਹਰੇ ਇੱਕ ਅੱਜ ਤੋਂ ਸੱਤ ਸਾਲ ਪਹਿਲਾਂ ਇੱਕ ਸੇਵਾ ਕੇਂਦਰ ਖੋਲ੍ਹਿਆ ਗਿਆ, ਜਿੱਥੇ ਦਸ ਰੁਪਈਆਂ ਦੀ ਰੋਟੀ ਮਿਲਦੀ ਆ। ਉਸ ਵੇਲੇ ਮੈਂ ਵੀ ਨਾਲ ਸੀ, ਜਿਸ ਦਿਨ ਪਹਿਲੇ ਦਿਨ ਖੋਲ੍ਹਿਆ ਸੀ ਤਾਂ ਦਸ ਦਸ ਰੁਪਏ ਅਸੀਂ ਵੀ ਦਿੱਤੇ ਸੀ। ਇੱਕ ਬਹੁਤ ਵੱਡਾ ਜਿਹੜਾ ਕਰਮ ਕੀਤਾ ਗਿਆ, ਉਸ ਦਿਨ ਦੀ ਮੈਂ ਤੁਹਾਨੂੰ ਅੱਜ ਜਿਹੜੀ ਹਿਸਟਰੀ ਦੱਸਣ ਲੱਗਾ। ਇਹ ਫਗਵਾੜਾ ਸ਼ਹਿਰ ਦੇ ਵੱਡੇ ਵੱਡੇ ਲੋਕ ਆਏ ਸੀ, ਸਾਡੀਆਂ ਭੈਣਾਂ ਆਈਆਂ ਸੀ ਔਰ ਸਾਡੀ ਭੈਣ ਬਾਰੇ ਉਹ ਜੋ ਲਫ਼ਜ਼ ਉਹਨਾਂ ਨੇ ਕਿਹਾ ਹੂ ਬਹੂ ਉਹ ਮੈਂ ਤੁਹਾਨੂੰ ਦੱਸਣ ਲੱਗ ਦੱਸਣਾ ਚਾਹੁੰਦਾ ਕਿ ਇਹਨਾਂ ਨੂੰ ਨਾਲੇ ਉਹਨਾਂ ਨੇ ਨਮਨ ਕੀਤਾ ਔਰ ਇਹ ਕਿਹਾ ਕਿ ਸਾਡੀ ਮਾਤਾ ਅੰਨਪੂਰਣਿਮਾ ਹੈ, ਇਹਨਾਂ ਨੂੰ ਅੰਨਪੂਰਣਿਮਾ ਦਾ ਜਿਹੜਾ ਖਿਤਾਬ ਦਿੱਤਾ ਗਿਆ। ਇਹ ਕੋਈ ਛੋਟੀ ਗੱਲ ਨਹੀਂ ਹੈ। ਔਰ ਲਗਾਤਾਰ ਸੱਤ ਸਾਲ ਤੋਂ ਜਿਹੜੀ ਹੈ ਉਹ ਸੇਵਾ ਚੱਲ ਰਹੀ ਹੈ। ਇਸ ਤਰ੍ਹਾਂ ਦੇ ਹੋਰ ਇਹਨਾਂ ਨੇ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਖੋਲ੍ਹੀਆਂ ਨੇ, ਗਰੀਬਾਂ ਲਈ ਕੰਮ ਕਰਦੇ ਨੇ, ਸੋਸ਼ਲ ਕੰਮ ਕਰਦੇ ਨੇ। ਆਓ, ਪਰ ਲੋਕ ਜਿਹੜੇ ਆ ਉਹਨਾਂ ਨੂੰ ਆਪਣੇ ਆਪ ਹੀ ਕੱਢੀ ਜਾਂਦੇ ਨੇ, ਕਿਉਂਕਿ ਸੱਚ ਤਾਂ ਹਮੇਸ਼ਾ ਸੱਚ ਹੁੰਦਾ ਹੈ। ਬੱਦਲ ਬਹੁਤੀ ਦੇਰ ਸੂਰਜ ਨੂੰ ਢੱਕ ਨਹੀਂ ਸਕਦੇ, ਸੱਚ ਨੇ ਤਾਂ ਆਉਣਾ ਹੀ ਹੁੰਦਾ ਹੈ। ਪਰਮ ਪਿਤਾ ਪ੍ਰਮਾਤਮਾ ਹੀ ਉਹਨਾਂ ਦਾ ਹਿਸਾਬ ਕਿਤਾਬ ਕਰੂਗਾ, ਕਿਉਂਕਿ ਜਿਹੜੀ ਆ ਉਹ ਪਲੈਨਿੰਗ ਬਣਾਈ ਗਈ ਤਾਂ ਪੁੱਛਿਆ ਗਿਆ ਕਿ ਪੱਚੀ ਦਿਨਾਂ ਦੀ।
ਹਾਂਜੀ ਮੈਡਮ, ਅੱਜ ਤੁਸੀਂ ਬਾੜੀਆਂ ਬੜੀਆਂ ਅੱਜ ਕਲਾਂ 'ਚ ਆਏ ਸੀਗੇ, ਅੱਜ ਤੁਹਾਡੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਬਾੜੀਆਂ ਕਲਾਂ ਵਿੱਚ ਮੀਟਿੰਗ ਕੀਤੀ ਹੈ।
ਜੀ।
ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਕਿਸਾਨ ਵੀਰ ਹੈ ਮੇਰੇ, ਮੈਂ ਕਦੀ ਨਹੀਂ ਕਹਿੰਦੀ ਉਹਨਾਂ ਨੂੰ, ਉਹਨਾਂ ਦੀ ਗੱਲ ਸੁਣੀ ਹੈ ਔਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ, ਕਿਉਂਕਿ ਉਹਨੂੰ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਹੈ। ਇਨਸਾਨ ਹੈ ਅਸੀਂ ਸਾਰੇ, ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ, ਸਰਕਾਰ ਦੇ ਖਿਲਾਫ ਹੋ ਸਕਦੇ ਆ, ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਹੈ। ਉਹਨਾਂ ਦੀਆਂ ਕੁਛ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ। ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ, ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ। ਬਈ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਹਾਂ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ, ਆ ਕੇ ਮੀਟਿੰਗ ਕੀਤੀ ਆ। ਬਹੁਤ ਅੱਛਾ ਮਾਹੌਲ ਹੈ। ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ, ਉਹ ਕਰਦੇ ਆ। ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ, ਔਰ ਇਹ ਅਸੀਂ ਕਰ ਰਹੇ ਹਾਂ।
ਤੇ ਪਿੰਡ ਦੇ ਮੀਟਿੰਗ ਦੇ ਕਰਨ ਦੇ ਦੌਰਾਨ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬੀਜੇਪੀ ਨੂੰ ਬਹੁਤ ਹੁੰਗਾਰਾ ਮਿਲ ਰਿਹਾ ਆ। ਲੋਕ ਸ਼ਾਂਤ ਹੈ, ਪਤਾ ਨਹੀਂ ਕੀ ਗੱਲ ਹੈ। ਮੈਂ ਹੁਣ ਉਹੀ ਉਹਨਾਂ ਦਾ ਉਤਸ਼ਾਹ ਭਰਿਆ ਕਿ ਸ਼ਾਂਤ ਨਹੀਂ ਹੋਣਾ, ਖੁੱਲ੍ਹ ਕੇ ਅੱਗੇ ਆਓ। ਵੋਟ ਤਾਂ ਪਾਣੀ ਪਾਣੀ, ਫਿਰ ਆਪਾਂ ਕਹਿ ਕੇ ਕਿਉਂ ਨਹੀਂ ਪਾਣੀ? ਇਸ ਕਰਕੇ ਕੋਈ ਮਨ 'ਚ ਡਰ ਨਹੀਂ ਹੈ ਕਿਸੇ ਦੇ। ਸਾਰੇ ਜਣੇ ਆ, ਹਰ ਕੋਈ ਇਨਸਾਨ ਚਾਹੁੰਦਾ ਕਿ ਦੇਸ਼ ਦੀ ਤਰੱਕੀ ਹੋਏ, ਅਸੀਂ ਵੀ ਇੱਕ ਅੱਛਾ ਦੇਸ਼ ਦੇਖੀਏ। ਭਾਰਤ ਦੇਸ਼ ਸਾਡਾ ਬਹੁਤ ਅੱਛਾ ਹੈ। ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਉਹਨੂੰ ਦੁਬਾਰਾ ਉੱਥੇ ਹੀ ਲੈ ਕੇ ਆਉਣਾ। ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਸਤਾਈ 'ਚ ਬੀਜੇਪੀ ਦੀ ਵੀ ਸਰਕਾਰ ਬਣਾ ਕੇ। ਹੁਣ ਤਾਂ ਸਰਕਾਰ ਬਣਨੀ ਬਣਨੀ ਤੈਅ ਹੈ ਔਰ ਇਹ ਹੁਸ਼ਿਆਰਪੁਰ ਦੀ ਸੀਟ ਦਾ ਉਹ ਜਿਹੜੇ ਚਾਰ ਸੌ ਪਾਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਹਾਂ। ਸਾਰੇ ਹਰ ਹਲਕੇ ਦੇ ਵਿੱਚ, ਮੈਂ ਨੌ ਹਲਕਿਆਂ 'ਚ ਜਾ ਕੇ ਆਈ ਹਾਂ, ਕਿਸਾਨ ਵੀਰਾਂ ਨੂੰ ਵੀ ਮਿਲੀ ਹਾਂ, ਕਿਤੇ ਕੋਈ ਵੀ ਇੱਦਾਂ ਦੀ ਗੱਲ ਨਹੀਂ, ਹਰ ਚਿਹਰੇ 'ਤੇ ਖੁਸ਼ੀ ਹੈ ਮੋਦੀ ਜੀ ਨੂੰ ਅੱਗੇ ਲਿਆਉਣ ਲਈ, ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਣ ਲਈ। ਧੰਨਵਾਦ ਜੀ।